ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਅੱਜ ਗੱਲ ਕਰਨਾ ਚਾਹੁੰਦਾ ਸੀ, ਇੱਕ ਛੱਪੜਾਂ ਦੀ ਪਾਲਿਸੀ ਆਈ ਹੈ 8 ਜੁਲਾਈ ਨੂੰ, ਆਪਣੀ ਸਰਕਾਰ ਨੇ ਕੱਢੀ ਹੈ, ਤੇ ਉਹਦੇ ਬਾਰੇ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਸੀ ਕੀ ਹੈ। ਇਹਦਾ ਪਿਛੋਕੜ ਹੈਗਾ ਕਿ ਅਸੀਂ ਇੱਕ ਵਾਰ ਦੇਖਿਆ ਸੁਣਿਆ ਕਿ ਸਾਡੇ ਹਲਕੇ 'ਚ ਇੱਕ ਪਿੰਡ ਹੈ ਸ਼ੇਖੂਪੁਰਾ, ਕਹਿੰਦੇ ਜੀ ਉੱਥੇ ਛੱਪੜ ਦੀ ਸਫਾਈ ਤੇ 14 ਲੱਖ ਲਾ ਤਾ। ਉਹ ਮੈਂ ਬੜਾ ਹੈਰਾਨ ਪਰੇਸ਼ਾਨ, ਮੈਂ ਕਿਹਾ 14 ਲੱਖ ਕਿੱਥੋਂ ਲੱਗ ਗਿਆ? ਅਸੀਂ ਕਿਹਾ ਬੁਲਾਓ ਸੈਕਟਰੀ ਨੂੰ। ਜੋ ਸੈਕਟਰੀ ਆਇਆ ਲੈ ਕੇ ਸਾਰੇ, ਤੇ ਕਹਿੰਦਾ ਨਹੀਂ ਜੀ, 9.75 ਲੱਖ ਲੱਗਿਆ। ਕਾਹਤੇ ਲੱਗਿਆ ਜੀ? 3 ਲੱਖ ਤਾਂ ਲੱਗ ਗਿਆ ਛੱਪੜ ਨੂੰ ਪਾਣੀ ਖਾਲੀ ਕਰਨ ਦਾ, ਇੰਜਣ ਲਾਇਆ ਸੀ। 3-4 ਲੱਖ ਰੁਪਇਆ ਲੱਗ ਗਿਆ ਉਹਦੇ ਵਿੱਚ ਪੋਕਲੇਨ ਚਲਾਉਣ ਦਾ, 3-4 ਲੱਖ ਲੱਗ ਗਿਆ ਉਹਨੂੰ ਜਾ ਕੇ ਮਿੱਟੀ ਨੂੰ ਦੂਰ ਸੁੱਟਣ ਦਾ। ਇਹ 10 ਲੱਖ ਸਾਡਾ ਖਰਚਾ ਆ ਗਿਆ ਛੱਪੜ ਸਾਫ਼ ਕਰਨ ਦਾ। ਮੈਨੂੰ ਬੜੀ ਹੈਰਾਨੀ ਹੋਈ, ਮੈਂ ਕਿਹਾ ਤੁਸੀਂ ਮਿੱਟੀ ਜਿਹੜੀ ਕੱਢ ਰਹੇ ਹੋ ਤਾਂ ਮਿੱਟੀ ਤੁਸੀਂ ਵੇਚ ਸਕਦੇ ਹੋ? ਨਹੀਂ ਜੀ ਨਹੀਂ, ਇਹ ਤਾਂ ਇੱਦਾਂ ਹੀ ਹੁੰਦਾ ਹੁੰਦਾ, ਸਾਰੇ ਪਿੰਡਾਂ 'ਚ ਐਂ ਹੀ ਹੁੰਦਾ ਹੁੰਦਾ। ਉਹਦੇ ਬਾਅਦ ਅਸੀਂ ਇਹਦੀ ਮੁਹਿੰਮ ਸ਼ੁਰੂ ਕੀਤੀ ਤੇ ਮੈਂ ਫਿਰ ਇਹਦਾ ਪੂਰਾ ਕੇਸ ਬਣਾਇਆ ਕਿ ਛੱਪੜਾਂ ਨੂੰ ਕਿੱਦਾਂ ਸਾਫ਼ ਹੋਣਾ ਚਾਹੀਦਾ ਹੈ। ਉਹਦੇ ਲਈ ਅਸੀਂ ਮੰਤਰੀ ਨੂੰ ਵੀ ਜਾ ਕੇ ਮਿਲੇ, ਸੈਕਟਰੀ ਨਾਲ ਵੀ ਗੱਲ ਕੀਤੀ, ਡੀਸੀ ਸਾਹਿਬ ਨੂੰ ਮੈਂ ਜਾ ਕੇ ਆਪ ਮਿਲਿਆ। ਤੇ ਫਿਰ PDC ਹੈ ਇੱਕ ਆਪਣਾ, ਪੰਜਾਬ ਡਿਵੈਲਪਮੈਂਟ ਕਾਉਂਸਲ, ਉੱਥੇ ਪ੍ਰਪੋਜ਼ਲ ਦਿੱਤਾ ਤੇ ਉਹਨਾਂ ਦੇ ਦੋ ਅਫਸਰ ਆਏ ਵੀ ਇੱਥੇ ਆਪਣੇ ਹਲਕੇ 'ਚ ਸਾਡੇ ਨਾਲ ਗੱਲ ਕਰਨ ਲਈ ਕਿ ਛੱਪੜਾਂ ਦਾ ਕਿੱਦਾਂ ਪ੍ਰਬੰਧ ਹੋ ਸਕਦਾ। ਉਹਨਾਂ 'ਚੋਂ ਇੱਕ ਕੁੜੀ ਨੂੰ ਲੈ ਕੇ ਅਸੀਂ ਰਾਊਵਾਲ ਵੀ ਗਏ ਸੀ, ਉਹਨੂੰ ਉੱਥੇ ਦਾ ਛੱਪੜ ਦਿਖਾਇਆ ਸੀਗਾ। ਹੁਣ ਪਾਲਿਸੀ ਇਹ ਪਾਸ ਹੋਈ ਹੈ ਕਿ ਜੇ ਛੱਪੜ ਆਪਣੇ ਸਾਫ਼ ਕਰਾਉਣੇ ਹੈ ਤੇ ਆਪਾਂ NHAI, ਜਿਹੜਾ ਆਪਣਾ ਹਾਈਵੇ ਬਣਾਉਂਦੇ ਆ, ਉਹਨਾਂ ਨੂੰ ਬੁਲਾ ਲੈਣਾ, ਉਹਨਾਂ ਨੇ ਛੱਪੜ 'ਚੋਂ ਸਾਰੀ ਮਿੱਟੀ ਕੱਢਣੀ ਹੈ। ਛੱਪੜ 'ਚੋਂ ਮਿੱਟੀ ਕੱਢਣ ਦਾ ਉਹਨਾਂ ਨੇ ਸਾਡੇ ਤੋਂ ਕੁਛ ਨਹੀਂ ਲੈਣਾ, ਫ੍ਰੀ 'ਚ ਮਿੱਟੀ ਕੱਢਣੀ ਹੈ, ਸਗੋਂ ਮਿੱਟੀ ਕੱਢ ਕੇ ਲਿਜਾਣ ਦੇ ਪੈਸੇ ਦੇ ਕੇ ਜਾਣਗੇ। ਜਿੱਥੇ ਪਹਿਲਾਂ ਆਪਾਂ ਆਪਣੇ ਇੱਕ ਇੱਕ ਛੱਪੜ ਤੇ ਖਰਚਾ ਕਰ ਦਿੰਦੇ ਸੀਗੇ ਜੀ, ਪਹਿਲਾਂ ਮਿੱਟੀ ਕੱਢਣ ਦਾ, ਪੋਕਲੇਨ ਲਾਉਣ ਦਾ, ਮਿੱਟੀ ਕੱਢਣ ਦਾ, ਟਰਾਲੀਆਂ ਭੇਜਣ ਦਾ, ਉਸ ਹਿਸਾਬ ਨਾਲ ਹੁਣ ਉੱਥੇ ਉਸੇ ਛੱਪੜ 'ਚੋਂ NHAI ਦਾ ਇੱਕ ਸਿਸਟਮ ਬਣਿਆ ਕਿ NHAI ਵਾਲੇ ਆਉਣਗੇ, ਕੋਈ ਸਰਵੇ ਕਰਨਗੇ, ਮਾਈਨਿੰਗ ਵਿਭਾਗ ਤੋਂ ਪਰਮਿਸ਼ਨ ਵੀ ਲੈਣੀ ਹੈ, ਮਿੱਟੀ ਆਪ ਕੱਢ ਕੇ ਲਿਜਾਣਗੇ ਤੇ ਸਾਨੂੰ ਪੈਸੇ ਦੇ ਕੇ ਜਾਣਗੇ। ਪਿੰਡ ਦੀ ਹੁਣ ਆਮਦਨ ਸ਼ੁਰੂ ਹੋਊ ਛੱਪੜਾਂ ਤੋਂ। ਜਿਹੜੀ ਛੱਪੜਾਂ ਦੀ ਮਿੱਟੀ ਹੈ, ਉਹਨੂੰ ਵਰਤਣਗੇ ਆਪਣੇ ਹਾਈਵੇਜ਼ ਤੇ ਪਾਉਣ ਲਈ। ਸੋ 8 ਜੁਲਾਈ ਨੂੰ ਪਾਲਿਸੀ ਆਈ ਹੈ ਤੇ ਮੈਂ ਸੋਚਿਆ ਤੁਹਾਨੂੰ ਜ਼ਰੂਰ ਦੱਸਾਂ ਕਿ ਹੁਣ ਤੋਂ ਬਾਅਦ ਜੇ ਕਦੀ ਵੀ ਅਸੀਂ ਛੱਪੜ ਖਾਲੀ ਕਰਾਉਣੇ ਆ ਤੇ ਪਹਿਲੀ ਗੱਲ, 3 ਲੱਖ ਰੁਪਏ ਉੱਥੇ ਦੇਣ ਦਾ ਕੋਈ ਮਤਲਬ ਨਹੀਂ ਪੈਦਾ ਹੁੰਦਾ ਪਾਣੀ ਕਢਾਉਣ ਲਈ। ਉੱਥੇ ਆਪਣੀ ਸੋਲਰ ਦੀ ਮੋਟਰ ਲਵਾ ਦਿਓ, ਲੱਖ 1.5 ਲੱਖ 'ਚ ਲੱਗ ਜਾਂਦੀ ਹੈ। ਸਾਰਾ ਸਾਲ ਪਾਣੀ ਉਹ 'ਚੋਂ ਕੱਢ ਕੇ ਖੇਤਾਂ ਨੂੰ ਲੋਕੀ ਦਿੰਦੇ ਆ। ਰਾਊਵਾਲ 'ਚ ਬੜਾ ਵਧੀਆ ਮਾਡਲ ਹੈ ਇਹਦਾ ਲੱਗਿਆ ਹੋਇਆ, ਉੱਥੇ ਸੋਲਰ ਮੋਟਰ ਵੀ ਲੱਗੀ ਹੈ, ਦੂਜੀ ਮੋਟਰ ਵੀ ਲੱਗੀ ਹੋਈ ਹੈ। ਤੇ ਉਹ ਪਾਣੀ ਉਹ 'ਚੋਂ ਨਿਕਲੂਗਾ, ਆਪਣੀ ਮੋਟਰ ਕੱਢੂਗੀ ਤੇ ਜਿਹੜੀ ਮਿੱਟੀ ਹੈ ਉਹ ਸਾਡੀ NHAI ਲੈ ਕੇ ਜਾਊਗੀ ਤੇ ਸਾਨੂੰ ਪੈਸੇ ਦੇ ਕੇ ਜਾਊਗੀ। ਸੋ ਤੁਹਾਨੂੰ ਵਧਾਈਆਂ ਕਿ ਛੱਪੜਾਂ ਲਈ ਇੱਕ ਗੁੱਡ ਪਾਲਿਸੀ ਆਪਣੀ ਸਰਕਾਰ ਨੇ ਕੱਢੀ ਹੈ।